ਸੰਤ ਬਾਬਾ ਬਚਨ ਸਿੰਘ ਜੀ, ਬਾਬਾ ਸ਼ਾਮ ਸਿੰਘ ਜੀ ਰੀਠਾ ਸਾਹਿਬ ਵਾਲੇ, ਬਾਬਾ ਰਵਿੰਦਰ ਸਿੰਘ ਜੀ ਰਵੀ ਨਾਨਕਪੁਰਾ ਸਾਹਿਬ ਵਾਲੇ, ਬਾਬਾ ਸੁਰਿੰਦਰ ਸਿੰਘ ਜੀ ਕਾਸ਼ੀਪੁਰ ਵਾਲੇ, ਬਾਬਾ ਗੁਰਜੰਟ ਸਿੰਘ ਜੀ ਨਾਨਕਪੁਰੀ ਵਾਲੇ, ਇਹ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਖ ਸਾਰੇ ਇੱਥੇ ਰੀਠਾ ਸਾਹਿਬ ਆਣ ਕੇ ਹੱਥੀਂ ਸੇਵਾ ਕਰਦੇ ਨੇ ਤੇ ਬਹੁਤ ਸੋਹਣਾ ਪ੍ਰਬੰਧ ਕਰਦੇ ਨੇ। ਸੰਗਤਾਂ ਜਿਹੜੀਆਂ ਦੂਰ ਦੁਰਾਡੇ ਤੋਂ ਆਉਂਦੀਆਂ ਨੇ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ, ਇਹ ਚੀਜ਼ ਦਾ ਖਾਸ ਖਿਆਲ ਰੱਖਿਆ ਜਾਂਦਾ ਵਾ। ਔਰ ਸੰਗਤਾਂ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੀਆਂ ਨੇ। ਮੇਲਾ ਤਾਂ ਇੱਥੇ 3 ਦਿਨ ਹੁੰਦਾ ਵਾ, ਪਰ ਸੰਗਤਾਂ ਜਿਹੜੀਆਂ ਨੇ ਇੱਥੇ ਹਫ਼ਤਾ ਪਹਿਲੋਂ ਹੀ ਆਉਣਾ ਸ਼ੁਰੂ ਹੋ ਜਾਂਦੀਆਂ ਨੇ, 15 ਦਿਨ ਪਹਿਲੋਂ ਆਉਣਾ ਸ਼ੁਰੂ ਹੋ ਜਾਂਦੀਆਂ ਨੇ। ਲਗਾਤਾਰ ਇਸੇ ਤਰੀਕੇ ਨਾਲ ਸੰਗਤਾਂ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ। ਲਗਾਤਾਰ ਇਹ ਮੇਲਾ ਕਰੀਬ ਕਰੀਬ 15 ਦਿਨ ਇਸੇ ਤਰੀਕੇ ਨਾਲ ਚੱਲਦਾ ਰਹਿੰਦਾ ਵਾ। ਬਾਕੀ ਹੋਰ ਵੀ ਗੱਲਬਾਤ ਕਰਕੇ ਅਸੀਂ ਸੰਗਤਾਂ ਦੇ ਨਾਲ, ਮਹਾਂਪੁਰਖਾਂ ਦੇ ਨਾਲ ਆਪ ਜੀ ਦੇ ਰੂਬਰੂ ਰੱਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਜੀਤ ਸਿੰਘ ਬਗੌਰਾ ਜੀ ਪਟਿਆਲੇ ਤੋਂ। ਇੱਥੇ ਕਈ ਸਾਲਾਂ ਤੋਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਵੇਂ ਇੱਥੇ ਗੁਰੂ ਨਾਨਕ ਜੀ ਨੇ ਦੇਵ ਜੀ ਨੇ ਕੌਤਕ ਰਚਾਇਆ ਸੀ, ਰੀਠੇ ਜਿਹੜੇ ਮਿੱਠੇ ਕੀਤੇ ਸੀ, ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਸੁਭਾਗ ਪ੍ਰਾਪਤ ਹੁੰਦਾ ਹੈ। ਇਸ ਲਈ ਸਮੂਰੇ ਜਥੇ ਸਮੇਤ ਸਾਡੇ ਨਾਲ ਸਿੰਘ ਸਾਹਿਬ ਵੀ ਆਏ ਹੋਏ ਨੇ, ਜਿਵੇਂ ਗਿਆਨੀ ਗੁਰਬਚਨ ਸਿੰਘ ਦੇ ਬਹੁਤ ਪੁਰਾਣੇ ਆ ਰਹੇ ਨੇ ਸਾਡੇ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਦੇ, ਹੁਣ ਸਾਡੇ ਨਾਲ ਆਏ ਹੋਏ ਨੇ ਸਪੈਸ਼ਲ ਸਿੰਘ ਸਾਹਿਬ ਗੌਰੇ ਮਸਕੀਨ ਸਾਹਿਬ ਰਣਜੀਤ ਸਿੰਘ ਜੀ ਤਖਤ ਹਰਮੰਦਰ ਜੀ ਪਟਨਾ ਸਾਹਿਬ ਦੇ ਜਥੇਦਾਰ, ਜੋ ਕਿ ਕਥਾ ਵਿਚਾਰਾਂ ਦੇ ਕੇ ਬੜਾ ਨਿਹਾਲ ਕਰ ਰਹੇ ਨੇ। ਬਹੁਤ ਵਧੀਆ ਪ੍ਰਬੰਧ ਚੱਲ ਰਿਹਾ ਹੈ। ਇੱਥੇ ਸਭ ਤੋਂ ਵਧੀਆ ਗੱਲ ਜਿਹੜੀ ਹੈਗੀ, ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਦੀ ਸੰਪਰਦਾਇ ਹੈ, ਉਹਨਾਂ ਵੱਲੋਂ ਸਾਰਾ ਪ੍ਰਬੰਧ ਇੱਥੇ ਬਾਬਾ ਸ਼ਾਮ ਸਿੰਘ ਜੀ, ਜੇ ਉਧਰੋਂ ਕਾਰ ਸੇਵਾ ਡੇਰੇ ਵਾਲੇ ਬਾਬਾ ਰਵਿੰਦਰ ਸਿੰਘ ਜੀ, ਬਾਬਾ ਸੁਰਿੰਦਰ ਸਿੰਘ ਜੀ, ਉਹ ਸਾਰੇ ਇੱਥੇ ਸੰਗਤਾਂ ਵਾਸਤੇ ਰਿਹਾਇਸ਼ੀ ਪ੍ਰਬੰਧ ਔਰ ਸੰਗਤਾਂ ਦੇ ਦਰਸ਼ਨਾਂ ਵਾਸਤੇ ਰਹਿਣ ਵਾਸਤੇ ਸਾਰਾ ਬੜਾ ਵਧੀਆ ਪ੍ਰਬੰਧ ਕੀਤਾ ਰਿਹਾ। ਸੰਗਤਾਂ ਆ ਰਹੀਆਂ ਨੇ, ਜਾ ਰਹੀਆਂ ਨੇ, ਬਹੁਤ ਆਨੰਦ ਮੰਗਲ ਇੱਥੇ ਮਨਾਇਆ ਜਾ ਰਿਹਾ, ਕਿਉਂਕਿ ਅੱਜ ਦੇ 9 ਤਰੀਕ ਤੋਂ ਸ਼ੁਰੂ ਹੋ ਗਿਆ, ਅੱਜ ਗਬਲਾ ਦੀਵਾਨ ਸੀ, ਕੱਲ੍ਹ ਨੂੰ ਲਾਸਟ ਦੀਵਾਨ ਤੇ ਸਮਾਪਤੀ ਹੋਵੇਗੀ। ਇਸ ਗੱਲ 'ਤੇ ਅਸੀਂ ਆਏ ਸਾਲ ਜਿੱਥੇ ਪ੍ਰਸ਼ਾਸਨ ਦਾ ਔਰ ਇੱਥੇ ਕਮੇਟੀ ਦਾ ਔਰ ਕਾਰ ਸੇਵਾ ਸੰਪਰਦਾਇ ਦਾ ਧੰਨਵਾਦ ਕਰਦਾ ਹੋਇਆ ਗੁਰੂ ਮਹਾਰਾਜ ਅੱਗੇ ਅਰਦਾਸ ਕਰਨਾ ਵੀ ਪ੍ਰਮਾਤਮਾ ਇਹ ਵਧੀਆ ਇਸ ਤਰ੍ਹਾਂ ਜਲੇ ਮੇਲੇ ਚੱਲਦੇ ਰਹਿਣ ਤੇ ਸੰਗਤਾਂ ਜਿਹੜੀਆਂ ਖੁਸ਼ੀਆਂ ਮਨਾਉਂਦੀਆਂ ਰਹਿਣ।
ਸ਼ਾਨਦਾਰ, ਹਰ ਚੀਜ਼ ਬਹੁਤ ਸ਼ਾਨਦਾਰ। ਬਾਬਿਆਂ ਨੇ, ਕਾਰ ਸੇਵਾ ਵਾਲਿਆਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਹੋਇਆ। ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਏ। ਪਾਰਕਿੰਗ ਬਹੁਤ ਵਧੀਆ, ਲੰਗਰ ਬਹੁਤ ਵਧੀਆ, ਹਰ ਚੀਜ਼ ਦੀ ਵਿਵਸਥਾ ਬਹੁਤ ਤਰੀਕੇ ਨਾਲ ਕੀਤੀ ਗਈ ਆ।
ਸੰਗਤ ਹਰ ਸਾਲ ਵੱਧਦੀ ਜਾ ਰਹੀ ਹੈ, ਐਰਕਾਂ ਤਾਂ ਬਹੁਤ ਹੁੰਮ ਹੁਮਾ ਕੇ ਸੰਗਤ ਪਹੁੰਚੀ ਆ ਤੇ ਪ੍ਰਬੰਧ ਫਿਰ ਵੀ ਪ੍ਰਾਪਤ ਹੋ ਰਹੇ ਨੇ ਕੀ?
ਬਹੁਤ ਵਧੀਆ, ਬਹੁਤ ਪ੍ਰਾਪਤ ਪ੍ਰਬੰਧ ਨੇ। ਜੋ ਸੰਗਤ ਜਿੰਨੀ ਵੀ ਜ਼ਿਆਦਾ ਤੋਂ ਜ਼ਿਆਦਾ ਵੱਧਦੀ ਆ, ਉਨੇ ਹੀ ਬਾਬੇ ਹਰ ਸਾਲ ਪ੍ਰਬੰਧ ਵੀ ਵਧਾਈ ਜਾਂਦੇ ਨੇ। ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ, ਕਿਸੇ ਗੱਲ ਦੀ ਕੋਈ ਕਮੀ ਨਹੀਂ ਗੀ, ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ।
ਇੱਥੋਂ ਜਿਹੜੇ ਪਹੁੰਚ ਮਾਰਗ ਨੇ ਉਹਨਾਂ ਦੇ ਹਾਲਾਤ ਕਿਵੇਂ ਦੇ ਨੇ ਜੀ?
ਹਾਂਜੀ,
ਜਿਹੜੇ ਪਹੁੰਚ ਮਾਰਗ ਨੇ ਇੱਥੋਂ ਦੀ ਆਉਣ ਵਾਸਤੇ ਰਸਤੇ ਨੇ ਰੀਠਾ ਸਾਹਿਬ ਪਹੁੰਚਣ ਵਾਸਤੇ, ਉਹਨਾਂ ਦੇ ਹਾਲਾਤ ਕਿੱਦਾਂ ਦੇ ਨੇ ਜੀ?
ਬਹੁਤ ਵਧੀਆ ਆ। 10 ਕਿਲੋਮੀਟਰ ਰੋਡ ਜਿਹੜੀ ਸ਼ਾਰਟਕਟ ਆ, ਉਹ ਬਣਨ ਵਾਲੀ ਆ। ਪ੍ਰਸ਼ਾਸਨ ਨਾਲ ਗੱਲ ਹੋਈ ਆ, ਉਹ ਬਹੁਤ ਯੁੱਧ ਸਤਰ 'ਤੇ ਬਣ ਰਹੀ ਆ। ਅਗਲੇ ਸਾਲ ਨੂੰ ਸਾਰੀ ਰੋਡ ਕੰਪਲੀਟ ਮਿਲੂਗੀ।
ਆਪ ਜੀ ਕੀ ਕਹਿਣਾ ਚਾਹੁੰਦੇ ਹੋ? ਕਹਿਣਾ ਚਾਹੁੰਦੇ ਕੁਛ? ਆ ਜਾਓ।
ਕਾਰ ਸੇਵਾ ਵਾਲਿਆਂ ਨੇ ਜਿਹੜੇ ਜਿਹੜੇ ਕੰਮ ਕਰ ਦਿੱਤੇ ਨੇ, ਆਮ ਦੁਨੀਆ, ਆਮ ਸੰਗਤ ਕਰ ਹੀ ਨਹੀਂ ਸਕਦੀ। ਇੱਥੇ ਇੰਨੀ ਸੰਗਤ ਆਉਂਦੀ ਏ, ਉਹਨਾਂ ਦੇ ਰਹਿਣ ਦਾ ਰਾਤੀ ਲੱਖਾਂ ਦੇ ਹਿਸਾਬ ਨਾਲ ਇੱਥੇ ਸੰਗਤ ਸੀਗੀ। ਇੱਕ ਇੱਕ ਸੰਗਤ ਨੂੰ ਪ੍ਰਸ਼ਾਦਾ ਪਾਣੀ, ਰਹਿਣ ਦਾ, ਸੌਣ ਦਾ, ਕੰਬਲਾਂ ਦਾ, ਬਿਸਤਰਿਆਂ ਦਾ ਜਿੰਨਾ ਇੰਤਜ਼ਾਮ ਕਰ ਛੱਡਿਆ ਸੀਗਾ, ਉਹ ਕੋਈ ਦੱਸਣਯੋਗ ਹੈ ਨਹੀਂਗਾ। ਕਮੇਟੀਆਂ ਕੰਮ ਕਰਕੇ ਰਾਜੀ ਨਹੀਂ ਜੀ। ਕਾਰ ਸੇਵਾ ਦਾ ਮੇਨ ਹੈ ਜੀ ਸੇਵਾ ਕਰਨੀ। ਕਮੇਟੀਆਂ ਦਾ ਕੰਮ ਹੈ ਆਣ ਕੇ ਤੇ ਚੌਧਰ ਕਰਨੀ।
ਹਾਂਜੀ, ਉੱਥੇ ਚੌਧਰ ਦੀ ਭੁੱਖ ਜਾ
ਇਹ ਉਹ ਸਿਰਫ ਚੌਧਰ ਦਾ ਤੇ ਸੇਵਾ ਦਾ ਫਰਕ ਹੈ ਜੀ ਕਮੇਟੀ ਜੀ ਤੇ ਕਾਰ ਸੇਵਾ ਦੇ ਵਿੱਚ। ਮੇਨ ਸਾ ਜਿਹੜਾ ਉਹ ਇਹ ਹੀ ਹੈ। ਇੱਥੇ ਹਰ ਬੰਦਾ ਜਿੰਨਾ ਕਾਰ ਸੇਵਾ ਦੇ ਨਾਲ ਜੁੜਿਆ ਆ, ਉਹ ਸੇਵਾ ਦੇ ਵਿੱਚ ਲੱਗਾ ਆ। ਹਰ ਬੰਦੇ ਦੀ ਸੇਵਾ ਦੇ ਵਿੱਚ ਲੱਗਾ, ਹਰ ਬੰਦੇ ਨੂੰ ਕਿਹੜੀ ਚੀਜ਼ ਦੀ ਲੋੜ ਆ, ਕਿੱਥੇ ਕੰਮ ਕਰਨਾ, ਕਿੱਥੇ ਨਹੀਂ ਕਰਨਾ। ਬਾਕੀ ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ ਕਾਰ ਸੇਵਾ ਇਸ ਤਰ੍ਹਾਂ ਉਸ ਤਰ੍ਹਾਂ, ਜੋ ਕਾਰ ਸੇਵਾ ਨੇ ਅੱਜ ਤੋਂ ਨਹੀਂ ਗਏ, ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ ਹੀ ਤੁਰੇ ਆ ਰਹੇ ਨੇ। ਉਹਨਾਂ ਦਾ ਕੰਮ ਹੈ ਸਿਰਫ ਨੁਕਤਾਚੀਨੀ ਕਰਨੀ ਤੇ ਦੂਜੇ ਨੂੰ ਭੰਡਣਾ। ਤੇ ਗੁਰੂ ਮਹਾਰਾਜ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਸੇਵਾ ਕਰਦੇ ਰਹੋ, ਤੁਸੀਂ ਆਪਣੇ ਕੰਮ ਤੋਂ ਪਿੱਛੇ ਨਾ ਹਟੋ। ਇਹਨਾਂ ਲੋਕਾਂ ਦਾ ਕੰਮ ਆ, ਇਹਨਾਂ ਨੇ ਕਰਨਾ, ਇਹ ਆਪੇ ਕਰ ਕਰਾ ਕੇ ਇਤਨੇ ਦੁਨੀਆ ਤੋਂ ਚਲੇ ਜਾਣੇ ਨੇ।
ਚੱਲ ਜਾਣਗੇ, ਉਹਨਾਂ ਦਾ ਵੀ ਡਿਊਟੀ ਲੱਗੀ ਆ।
ਉਹਨਾਂ ਦੀ ਡਿਊਟੀ ਉਹਨਾਂ ਦੇ ਨਾਲ ਆ ਤੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੀ ਇਹਨਾਂ ਦੇ ਨਾਲ ਆ। ਜੋ ਕਾਰ ਸੇਵਾ ਵਾਲੇ ਮਹਾਂਪੁਰਸ਼ ਕਰਦੇ ਨੇ, ਤੁਸੀਂ ਹੁਣ ਇੱਥੇ ਵੇਖਿਆ ਹੋਣਾ, ਰਾਤ ਇੱਥੇ ਇੱਕ ਮਿੰਟ ਪੈਰ ਰੱਖਣ ਨੂੰ ਥਾਂ ਨਹੀਂ ਸੀ ਹੈਗਾ। ਇੰਨੀ ਸੰਗਤ ਨੂੰ ਸੰਭਾਲਣਾ, ਕੋਈ ਵੀ ਕਮੇਟੀ ਹੋਵੇ, ਮੈਂ ਨਾ ਕੋਈ ਕਰਕੇ ਦਿਖਾ ਦੇ ਤੇ ਅਸੀਂ ਉਹਦੇ ਗੁਲਾਮ ਹੋ ਜਾਂਗੇ।
ਬਿਲਕੁਲ ਜੀ, ਮੈਂ ਅੱਗੇ ਕਹਿਣਾ ਹੁੰਦਾ, ਜੇ ਰੀਠਾ ਸਾਹਿਬ ਜੇ ਕਮੇਟੀ ਦੇ ਅੰਡਰ 'ਚ ਹੁੰਦਾ ਜਾਂ ਕਮੇਟੀ ਇੱਥੋਂ ਦਾ ਪ੍ਰਬੰਧ ਕਰ ਰਹੀ ਹੁੰਦੀ ਤੇ ਇੱਥੋਂ ਤੇ ਇਹਨਾਂ ਕੋਲ ਪਾਣੀ ਨਹੀਂ ਸੀ ਪੂਰਾ ਕੀਤਾ ਜਾਣਾ।
ਨਹੀਂ ਹੋ ਸਕਦਾ, ਪਾਣੀ ਪੂਰਾ ਹੋ ਸਕਦਾ, ਲਾਈਟ ਨਹੀਂ ਹੋ ਸਕਦੀ, ਲੰਗਰ ਨਹੀਂ ਖਵਾ ਸਕਦੇ ਕਮੇਟੀ ਵਾਲੇ, ਜਿੰਨੀ ਸੰਗਤ ਇੱਥੇ ਆਉਂਦੀ ਹੈ ਉਹਨਾਂ ਨੂੰ। ਇਹਦੇ ਮਹਾਂਪੁਰਸ਼ਾਂ ਉੱਤੇ, ਉਸ ਗੁਰੂ ਨਾਨਕ ਦੇਵ ਜੀ ਦੀ ਇੰਨੀ ਕਿਰਪਾ ਆ ਕਾਰ ਸੇਵਾ ਦੇ ਉੱਤੇ ਵੀ ਕਿਸੇ ਚੀਜ਼ ਦੀ ਕੋਈ ਕਮੀ ਆਉਂਦੀ ਹੀ ਨਹੀਂ ਗੀ। ਜੋ ਚੀਜ਼ ਆਖੋ ਸਭ ਤੋਂ ਪਹਿਲਾਂ ਹਾਜ਼ਰ ਹੁੰਦੀ ਹੈ।
ਬਿਲਕੁਲ ਜੀ, ਧੰਨਵਾਦ। ਇਹ ਸਨ ਡਾਕਟਰ ਕੁਲਵਿੰਦਰ ਸਿੰਘ ਜੀ,
ਉਹ ਵੱਡੀ ਵੱਡੀ ਬਿਲਡਿੰਗ ਬਾਰੇ ਗੱਲ, ਉਹ ਜਿਹੜੀ ਹੁਣ ਬਣੀ।
ਹੁਣ ਤਿੰਨ ਸਰਾਂ ਪਹਿਲੋਂ ਬਣੀਆਂ ਸਨ, ਇੱਕ ਚੌਥੀ ਸਰਾਂ ਬਾਬਾ ਜੀ ਨੇ ਹੁਣ ਤਿਆਰ ਕੀਤੀ, ਜਿਹੜੀ ਬਾਬਾ ਤਰਸੇਮ ਸਿੰਘ ਜੀ ਦੇ ਨਾਂ ਦੇ ਉੱਤੇ ਉਹਨਾਂ ਨੂੰ ਸਮਰਪਿਤ ਕੀਤੀ ਗਈ ਹੈ। ਉਹ ਸਰਾਂ ਦੇ ਵਿੱਚ 60 ਕਮਰੇ ਜਿਹੜੇ ਨੇ ਉਹ ਇੱਕ 6 ਮਹੀਨੇ ਦੇ ਅੰਦਰ ਅੰਦਰ ਤਿਆਰ ਕਰਕੇ ਤੇ ਸੰਗਤ ਦੇ ਸਮਰਪਿਤ ਕਰ ਦਿੱਤੇ ਗਏ ਨੇ, ਜਿਹਦੇ ਵਿੱਚ ਬਹੁਤ ਵਧੀਆ ਆਲੀਸ਼ਾਨ ਲੈਟਰਿਨ, ਬਾਥਰੂਮ, ਰਹਿਣ ਦਾ, ਗੱਦੇ, ਬਿਸਤਰੇ, ਬੈੱਡ ਤੱਕ ਸਾਰੇ ਨੇ ਉਹਦੇ ਵਿੱਚ ਲਗਾ ਕੇ ਦਿੱਤੇ ਗਏ ਨੇ। ਇੱਕ ਹੋਟਲ ਜਿਹੜਾ 3 ਸਟਾਰ ਹੋਟਲ ਸਮਝ ਲਓ ਤੇ ਉਹਦੇ ਬਰਾਬਰ ਸਰਾਂ ਜਿਹੜੀ ਬਾਬਿਆਂ ਨੇ ਬਣਾ ਕੇ ਤਿਆਰ ਕੀਤੀ ਹੈ।
ਪ੍ਰਬੰਧ ਕਰਕੇ ਦਿੱਤੇ ਨੇ।
ਹਾਂਜੀ, ਪ੍ਰਬੰਧ ਹੈ।
ਪੁਲ ਦੇ ਉਦਘਾਟਨ ਬਾਰੇ ਵੀ ਕਹਿ ਦਿਓ।
ਤੁਸੀਂ ਦੱਸ ਦਿਓ ਬਾਪੂ ਜੀ।
ਨਹੀਂ, ਉਹ ਹੀ ਠੀਕ ਹੈ ਜੀ, ਪੁਲ ਦਾ ਉਦਘਾਟਨ ਆ ਇੱਕ ਦੋ ਦਿਨ ਦੇ ਅੰਦਰ ਅੰਦਰ ਹੀ ਸ੍ਰੀ ਪੁਸ਼ਕਰ ਸਿੰਘ ਧਾਮੀ ਜੀ ਔਰ ਰਾਜਪਾਲ ਸਿੰਘ ਜੀ ਜੋ ਮੰਤਰੀ ਹੈ ਉੱਤਰਾਖੰਡ ਸਰਕਾਰ ਵਿੱਚ, ਇਹ ਸੰਗਤ ਦੇ ਪਾਰਕ ਵਾਸਤੇ ਜੋ ਜਗ੍ਹਾ ਤਿਆਰ ਕਰੇ ਉਹਦਾ ਵੀ ਉਦਘਾਟਨ ਹੋਣ ਵਾਲਾ ਹੈ।
ਨਹੀਂ ਨਹੀਂ, ਤੁਸੀਂ ਦੱਸੀ ਜਾਓ, ਕੋਈ ਨਹੀਂ, ਜਿੱਦਾਂ ਵੀ ਜੋ ਵੀ। ਅੱਛਾ, ਉਦਘਾਟਨ ਹੋਣ ਵਾਲਾ।
ਉਹ ਉਦਘਾਟਨ ਹੋਣ ਵਾਲਾ ਇੱਕ ਦੋ ਦਿਨ ਤੱਕ ਹੀ ਹੈ ਬਸ।
ਪਾਰਕਿੰਗ ਵਾਸਤੇ ਪੁਸ਼ਕਰ ਸਿੰਘ ਧਾਮੀ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ। ਬੜੀ ਖੁੱਲ੍ਹੀ ਜਗ੍ਹਾ ਦੇ ਵਿੱਚ ਪਾਰਕਿੰਗ ਬਣਾ ਕੇ ਉਹ ਗੁਰਦੁਆਰਾ ਸਾਹਿਬ ਦੇ ਸਮਰਪਿਤ ਕਰ ਦਿੱਤੀ ਗਈ ਹੈ।
ਬਿਲਕੁਲ ਜੀ, ਇਹ ਜੇ ਸਰਕਾਰਾਂ ਤੋਂ ਕੰਮ ਲੈ ਸਕਦੇ ਨੇ, ਉਹ ਵੀ ਸਾਡੇ ਮਹਾਂਪੁਰਖ ਉਹ ਹੀ ਲੈ ਸਕਦੇ ਨੇ। ਨੁਕਤਾਚੀਨੀ ਵਾਲੇ ਜਿਹੜੇ ਕਰਨ ਵਾਲੇ ਨੇ ਉਹ ਕਰਦੇ ਰਹਿੰਦੇ ਨੇ, ਉਹਨਾਂ ਦੀ ਪਰਵਾਹ ਵੀ ਕੋਈ ਨਹੀਂ ਮੈਂ ਕਹਿੰਦਾ ਵਾਂ। ਪਰ ਸੰਗਤ ਦੀਆਂ ਸਹੂਲਤਾਂ ਵਾਸਤੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਆਉਂਦੀ ਆ ਔਰ ਉਹਨਾਂ ਦਾ ਰਹਿਣ ਦਾ, ਖਾਣ ਦਾ, ਪੀਣ ਦਾ ਪ੍ਰਬੰਧ ਜਿਹੜਾ ਵਾ ਉਹ ਕਾਰ ਸੇਵਾ ਵਾਲੇ ਮਹਾਂਪੁਰਖ ਹੀ ਪੂਰਾ ਕਰ ਸਕਦੇ ਨੇ। ਜੇ ਕਿਸੇ ਕਮੇਟੀ ਦੇ ਹੱਥ ਵੱਸ ਹੁੰਦਾ ਤੇ ਜਿਵੇਂ ਮੈਂ ਪਹਿਲੋਂ ਕਿਹਾ, ਇਹਨਾਂ ਤੋਂ ਤਾਂ ਪਾਣੀ ਪੂਰਾ ਨਹੀਂ ਸੀ ਹੋਣਾ। ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਇੱਥੇ ਲੰਗਰ 24 ਘੰਟੇ ਰੀਠਾ ਸਾਹਿਬ ਦੇ ਵਿੱਚ ਲੰਗਰ ਚੱਲਦਾ ਰਹਿੰਦਾ ਵਾ। ਜਿਹੜੀਆਂ ਸੰਗਤਾਂ ਜਿਹੜੀਆਂ 24 ਘੰਟੇ, ਰਾਤ ਮੈਂ ਕਹਿੰਦਾ ਵੀ 2 ਘੰਟੇ ਵਾਸਤੇ ਵੀ ਲੰਗਰ ਨਹੀਂ ਬੰਦ ਹੁੰਦਾ, ਲਗਾਤਾਰ ਲੰਗਰ ਇਸੇ ਤਰ੍ਹਾਂ ਸੰਗਤਾਂ ਛਕਦੀਆਂ ਰਹਿੰਦੀਆਂ ਨੇ ਔਰ ਲੰਗਰ ਛਕਣ ਵਾਸਤੇ ਸੰਗਤਾਂ ਆਉਂਦੀਆਂ ਨੇ, ਛਕ ਕੇ ਚਲੀਆਂ ਜਾਂਦੀਆਂ, ਦੂਜੇ ਫਿਰ ਆ ਜਾਂਦੇ ਨੇ। ਇਸੇ ਤਰ੍ਹਾਂ ਹੀ ਇਹ ਲਗਾਤਾਰ ਹੀ ਚੱਲ ਰਿਹਾ ਜੀ। ਆਹ ਲੰਗਰ ਹਾਲ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਵਿਖਾ ਰਹੇ ਹਾਂ ਰੀਠਾ ਸਾਹਿਬ ਦੇ ਵਿੱਚ ਔਰ ਬਹੁਤ ਸੋਹਣਾ ਲੰਗਰ ਹਾਲ ਇੱਥੇ ਬਣਿਆ ਹੋਇਆ, ਬੜੀ ਸਫਾਈ ਦੇ ਨਾਲ, ਬੜੇ ਸੋਹਣੇ ਤਰੀਕੇ ਨਾਲ ਇੱਥੇ ਲੰਗਰ ਛਕਾਇਆ ਜਾਂਦਾ ਵਾ। ਇਹ ਸਿਫਤ ਆ ਜੀ ਸਾਡੇ ਮਹਾਂਪੁਰਖਾਂ ਦੀ ਵੀ ਇਹਨਾਂ ਦੇ ਜਿਹੜੇ ਪ੍ਰਬੰਧ ਕੀਤੇ ਹੁੰਦੇ ਨੇ ਬਹੁਤ ਪੁਖਤਾ ਤੇ ਵਧੀਆ ਪ੍ਰਬੰਧ ਹੁੰਦੇ ਨੇ। ਹੋਰ ਵੀ ਅੱਗੇ ਵੀ ਤੁਹਾਨੂੰ ਵਿਖਾਉਂਦੇ। ਹਾਂਜੀ, ਆਹ ਏਰੀਆ ਉਹ ਆ ਜਿੱਥੇ ਲੰਗਰ ਤਿਆਰ ਕੀਤਾ ਜਾਂਦਾ ਵਾ। ਸੰਗਤਾਂ ਜਿਹੜੀਆਂ ਇੱਥੇ ਲੰਗਰ ਤਿਆਰ ਕਰਦੀਆਂ ਨੇ। ਤੁਸੀਂ ਵੇਖ ਸਕਦੇ ਹੋ ਵੀ ਕਿਵੇਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਸਾਡੀਆਂ ਮਾਤਾਵਾਂ, ਸਾਡੇ ਵੀਰ ਬੈਠੇ ਇੱਥੇ ਲੰਗਰ ਤਿਆਰ ਕਰ ਰਹੇ ਨੇ ਸੰਗਤਾਂ ਦੇ ਛਕਣ ਵਾਸਤੇ। ਇਸੇ ਤਰ੍ਹਾਂ ਹੀ ਮੈਂ ਜਦੋਂ ਦਾ ਆਇਆ ਵਾਂ ਇੱਥੇ ਪਰਸੋਂ ਦਾ, ਉਦੋਂ ਦਾ ਲਗਾਤਾਰ ਇਸੇ ਤਰ੍ਹਾਂ ਹੀ ਚੱਲਦੀ ਸੇਵਾ ਵੇਖ ਰਿਹਾ ਵਾਂ, ਇੱਥੇ ਲਗਾਤਾਰ ਚੱਲ ਰਹੀ ਆ। ਇੱਧਰ ਨੂੰ ਵੀਰ ਜੀ ਵਿਖਾ ਦਿਓ, ਇੱਧਰ ਆ ਸਾਰੇ ਜਿਹੜੇ ਪ੍ਰਬੰਧ ਕੀਤਾ ਗਿਆ ਲੰਗਰ ਪਕਾਉਣ ਵਾਸਤੇ, ਇਹ ਪ੍ਰੈਸ਼ਰ ਵਾਲੀਆਂ ਭੱਠੀਆਂ ਨੇ ਜਿਹਦੇ ਨਾਲ ਇੱਥੇ ਲੰਗਰ ਤਿਆਰ ਕੀਤਾ ਜਾਂਦਾ ਵਾ ਔਰ ਪੂਰਾ ਹਾਈਜੈਨਿਕ ਤਰੀਕੇ ਦੇ ਨਾਲ, ਪੂਰੇ ਸਫਾਈ ਦੇ ਨਾਲ ਇੱਥੇ ਲੰਗਰ ਤਿਆਰ ਹੁੰਦਾ ਵਾ। ਆਹ ਤੁਸੀਂ ਵੇਖ ਸਕਦੇ ਹੋ ਵੀ ਬਹੁਤ ਸੋਹਣੇ ਤਰੀਕੇ ਨਾਲ ਇੱਥੇ ਲੰਗਰ, ਤਾਜ਼ਾ ਵਧੀਆ ਲੰਗਰ ਤਿਆਰ ਹੋ ਰਿਹਾ ਵਾ ਔਰ ਸਾਡੇ ਸੇਵਾਦਾਰ ਜਿਹੜੇ ਨੇ ਇੱਥੇ ਲੰਗਰ ਤਿਆਰ ਕਰ ਰਹੇ ਨੇ। ਇਹ ਸਾਡੇ ਮਹਾਂਪੁਰਖਾਂ ਦੀ ਵਡਿਆਈ ਆ, ਮੈਂ ਕਹਾਂਗਾ ਵੀ ਕਿੱਡੇ ਸੋਹਣੇ ਤਰੀਕੇ ਦੇ ਨਾਲ ਪ੍ਰਬੰਧ ਕਰਦੇ ਨੇ। ਆ ਜਾਓ ਸੰਗਤਾਂ, ਵਿਊ ਜਾਣਨੇ ਆ ਥੋੜ੍ਹਾ ਜਿਹਾ, ਉਹਨਾਂ ਨਾਲ ਗੱਲਬਾਤ ਕਰਨੇ ਆ। ਇਹ ਤੁਸੀਂ ਵੇਖ ਸਕਦੇ ਹੋ ਜਲੇਬਾਂ ਦਾ ਲੰਗਰ, ਲਗਾਤਾਰ ਇੱਥੇ ਜਲੇਬਾਂ ਦਾ ਲੰਗਰ ਚੱਲ ਰਿਹਾ ਵਾ ਔਰ ਲਗਾਤਾਰ ਇੱਥੇ ਸੇਵਾ ਚੱਲ ਰਹੀ ਆ। ਜਿਹੜੇ ਸਾਡੇ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ ਸੇਵਾਦਾਰ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਭਾਈ ਸਾਹਿਬ ਜੀ, ਆਪ ਜੀ ਕਦੋਂ ਤੋਂ ਸੇਵਾ ਕਰ ਰਹੇ ਹੋ ਇੱਥੇ?
ਇਹ ਬਾਬਾ ਜੀ, ਅਸੀਂ ਤੇ ਪਹਿਲੀ ਵਾਰ ਆਏ ਹਾਂ ਇੱਥੇ ਤੇ ਜਾਣੀ ਪਹਿਲਾਂ ਉਹ ਦਰਸ਼ਨ ਕਰਨ ਆਉਂਦੇ ਸੀ ਇੱਥੇ ਤੇ ਜਾਣੀ ਇਹ ਸਮਾਗਮ ਤੇ ਅਸੀਂ ਪਹਿਲੀ ਵਾਰ ਆਏ ਹਾਂ ਤੇ ਮਾਛੀਵਾੜਾ ਸਾਹਿਬ ਤੋਂ।
ਕਿਹੜੀ ਜਗ੍ਹਾ ਤੋਂ ਆਏ ਜੀ?
ਮਾਛੀਵਾੜਾ ਸਾਹਿਬ, ਲੁਧਿਆਣਾ ਜ਼ਿਲ੍ਹਾ ਮਾਛੀਵਾੜਾ ਸਾਹਿਬ, ਹਾਂ ਜੀ, ਗਨੀ ਨਵੀਂ ਖਾਂ ਗੁਰਦੁਆਰਾ ਸਾਹਿਬ ਹੈ, ਉੱਥੋਂ ਅਸੀਂ ਦੁੱਧ 20 ਕੁਆਂਟਲ ਲਿਆਂਦਾ ਜੀ।
ਪੰਜਾਬ ਤੋਂ ਆਏ ਜੀ।
ਦੁੱਧ ਵੀ ਲਿਆਂਦਾ ਇੱਥੇ, ਸੰਗਤ ਵੀ ਲਿਆਂਦੀ ਹੈ। ਇਹ ਬਾਬਾ ਜੀ ਸਾਡੇ ਨਾਲ ਨੇ, ਗਨੀ ਨਵੀਂ ਖਾਂ ਵਾਲੇ ਬਾਬਾ ਜੀ ਨੇ, ਕਾਰ ਸੇਵਾ ਵਾਲੇ। ਇਹਨਾਂ ਨੇ ਦੁੱਧ ਵੀ ਉੱਥੋਂ ਲਿਆਂਦਾ। ਬਾਬਾ ਲੱਕੀ ਉੱਥੇ ਤੇ ਬਾਬਾ ਹਰਬੰਸ ਸਿੰਘ, ਬਾਬਾ ਬਚਨ ਸਿੰਘ ਤੇ ਬਾਬਾ ਸ਼ਾਮ ਸਿੰਘ ਜਿਹੜੇ ਇੱਥੇ ਸੇਵਾ ਕਰਵਾ ਰਹੇ ਨੇ ਤੇ ਬਹੁਤ ਮਹਾਨ ਸੇਵਾ ਬਾਬਾ ਹਰਬੰਸ ਸਿੰਘ ਦੀ ਦਿੱਲੀ ਵਾਲਿਆਂ ਦੀ। ਤੇ ਇੱਥੇ ਦੇਖ ਲਓ ਕੋਈ ਕਮੀ ਨਹੀਂ, ਮਾਰ ਲੰਗਰ ਪ੍ਰਸ਼ਾਦਾ, ਜਲੇਬੀਆਂ, ਖੀਰਾਂ ਤੇ ਪਾਤਸ਼ਾਹ ਨੇ ਛਬੀਲਾਂ ਲੱਗੀਆਂ ਨੇ, ਉਧਰ ਪਕੌੜੇ, ਚਾਹ, ਕੋਈ ਅੰਤ ਨਹੀਂ। ਗੁਰੂ ਨਾਨਕ ਪਾਤਸ਼ਾਹ ਨੇ ਦੁੱਧ ਦੀਆਂ ਨਦੀਆਂ ਵਗਾਈਆਂ ਪਈਆਂ ਨੇ, ਬੜਾ ਦੁੱਧ ਪਹੁੰਚਿਆ, ਦੁੱਧ ਸਾਂਭਿਆ ਨਹੀਂ ਜਾਂਦਾ। ਗੁਰੂ ਨਾਨਕ ਪਾਤਸ਼ਾਹ ਨੇ ਐਨੀ ਨਦੀ ਵਗਾਈ ਏ ਦੁੱਧ ਦੀ, ਗੱਲ ਹੀ ਛੱਡ ਦਿਓ। ਤੇ ਸੇਵਾਦਾਰਾਂ ਤੇ ਮਿਹਰ ਰੱਖੇ ਗੁਰੂ ਨਾਨਕ ਪਾਤਸ਼ਾਹ, ਚੜ੍ਹਦੀ ਕਲਾ ਰੱਖੇ ਸੇਵਾਦਾਰਾਂ ਦੀ ਗੁਰੂ ਨਾਨਕ ਪਾਤਸ਼ਾਹ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਾਬਾ ਜੀ, ਬਾਬਾ ਜੀ, ਕਾਰ ਸੇਵਾ ਵਾਲੇ ਮਹਾਂਪੁਰਖਾਂ ਦੀ ਜਿੰਨੀ ਮਹਾਨਤਾ ਦਾ ਬਖਾਨ ਕੀਤਾ ਜਾਏ ਓਨਾ ਹੀ ਥੋੜਾ ਵਾ।
ਵਾਹਿਗੁਰੂ ਜੀ ਕਾ
ਪਰ ਸੰਗਤਾਂ ਦਾ, ਤੁਸੀਂ ਆਏ ਹੋ ਇੱਥੇ ਉੱਤਰਾਖੰਡ ਯੂਪੀ ਦੀਆਂ ਸੰਗਤਾਂ ਦਾ ਕਿੱਦਾਂ ਦਾ ਵਿਹਾਰ ਰਿਹਾ ਤੁਹਾਡੇ ਨਾਲ?
ਸੰਗਤਾਂ ਦਾ ਬਹੁਤ ਵਧੀਆ ਵਿਹਾਰ ਏ। ਸੰਗਤਾਂ ਨਾਲ ਸੇਵਾ ਵੀ ਕਰਵਾ ਰਹੀਆਂ ਨੇ ਤੇ ਲੰਗਰ ਵੀ ਛਕ ਰਹੀਆਂ ਨੇ, ਸੇਵਾ ਵੀ ਕਰਾਈ, ਨਾਮ ਵੀ ਜਪ ਰਹੀਆਂ ਨੇ, ਦਰਸ਼ਨ ਮੇਲੇ ਵੀ ਕਰ ਰਹੇ ਨੇ। ਸੰਗਤਾਂ ਦਾ ਬਹੁਤ ਨਾਲ ਦਿਸ਼ਾ ਹੈ ਜੀ। ਪੰਜਾਬ ਦੀਆਂ ਸੰਗਤਾਂ, ਦਿੱਲੀ ਦੀਆਂ ਸੰਗਤਾਂ, ਬੜੀ ਬੜੀ ਦੂਰ ਤੋਂ ਸੰਗਤਾਂ ਇੱਥੇ ਪਹੁੰਚੀਆਂ ਨੇ। ਗੁਰੂ ਨਾਨਕ ਪਾਤਸ਼ਾਹ ਸਭ ਦੀ ਕਿਰਪਾ ਰੱਖੇ, ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁੱਲੇ ਸ਼ਾਹ ਨੇ ਕਿਹਾ, ਇੱਟ ਖੜਕੇ ਦੁੱਪੜ ਵਜੇ ਵੱਜੇ ਨਾਲੇ ਤਪੇ ਚੁੱਲ੍ਹਾ, ਇਹਨਾਂ ਗੱਲਾਂ ਵਿੱਚ ਸਹੁ ਰਾਜੀ ਤੇ ਨਾਲੇ ਰਾਜੀ ਬੁੱਲ੍ਹਾ। ਇਹ ਜਿਹੜਾ ਸਾਨੂੰ ਸੀਨ ਆ ਜਾਂ ਇਹ ਤਰੀਕਾ ਸਾਨੂੰ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਡੇਰਿਆਂ ਦੇ ਵਿੱਚ ਹੀ ਵੇਖਣ ਨੂੰ ਮਿਲਦਾ ਵਾ, ਹੋਰ ਕਿਤੇ ਨਹੀਂ ਵੇਖਣ ਨੂੰ ਮਿਲਦਾ। ਇੱਕ ਬੰਨੇ ਕਾਰ ਸੇਵਾ ਹੋ ਰਹੀ ਹੁੰਦੀ ਆ, ਇੱਕ ਬੰਨੇ ਚੁੱਲ੍ਹੇ ਤਪ ਰਹੇ ਹੁੰਦੇ ਨੇ, ਲੰਗਰ ਚੱਲ ਰਿਹਾ ਹੁੰਦਾ ਵਾ, ਇੱਕ ਬੰਨੇ ਗੁਰੂ ਦਾ ਜਸ ਗਾਇਆ ਜਾ ਰਿਹਾ ਹੁੰਦਾ ਵਾ। ਆਪ ਜੀ ਵੀ ਇੱਥੋਂ ਦੇ ਰਹਿਣ ਵਾਲੇ ਹੋ ਜਾਂ ਬਾਹਰੋਂ ਆਏ ਹੋ ਜੀ?
ਭਾਈ ਨਾਨਕ ਮਾਤਾ ਜੀ।
ਨਾਨਕਮਤਾ ਸਾਹਿਬ ਤੋਂ, ਠੀਕ ਹੈ ਜੀ। ਬਾਬਾ ਜੀ, ਆਪ ਜੀ ਦਾ?
ਨਾਨਕ ਮਾਤਾ ਸਾਹਿਬ ਤੋਂ ਨਾਲ।
ਠੀਕ ਹੈ ਜੀ। ਇੱਥੇ ਸੰਗਤਾਂ ਜਿਹੜੀਆਂ ਨੇ ਪੰਜਾਬ ਤੋਂ ਆਈਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਵੀ ਆਈਆਂ ਨੇ, ਬਾਕੀ ਇੱਥੇ ਲੋਕਲ ਦੇ ਨਾਨਕਮਤਾ ਸਾਹਿਬ ਤੋਂ ਜਾਂ ਉੱਤਰਾਖੰਡ ਯੂਪੀ ਦੀਆਂ ਸੰਗਤਾਂ ਇੱਥੇ ਬਹੁਤ ਸਾਰੀਆਂ ਇੱਥੇ ਆਈਆਂ ਨੇ। ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਨਾਨਕਮਤਾ ਰੀਠਾ ਸਾਹਿਬ ਦੇ, ਜਿੱਥੇ ਵੀ ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ ਵਾ। ਇੱਥੇ ਜਿਹੜੀਆਂ ਸੰਗਤਾਂ ਪਹੁੰਚ ਰਹੀਆਂ ਨੇ, ਉਹਨਾਂ ਦਾ ਮਤਲਬ ਬਹੁਤ ਰੂਹ ਖੁਸ਼ ਹੁੰਦੀ ਆ ਉਹਨਾਂ ਦੀ ਜਦੋਂ ਆਣ ਕੇ ਇੱਥੋਂ ਦੇ ਪ੍ਰਬੰਧ ਵੇਂਹਦੇ ਨੇ। ਸਾਡੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੀ ਜਦੋਂ ਸੇਵਾ ਵੇਂਹਦੇ ਨੇ ਤਾਂ ਉਹਨਾਂ ਦੀ ਰੂਹ ਬਹੁਤ ਖੁਸ਼ ਹੁੰਦੀ ਆ। ਚੱਲ ਪਿਆ ਆਉਣ ਦੀ ਪੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਰੀਠਾ ਸਾਹਿਬ। ਰੀਠਾ ਸਾਹਿਬ ਨਾਨਕਮਤਾ ਸਾਹਿਬ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਔਰ ਸੈਕਟਰੀ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਪਹੁੰਚੇ ਨੇ ਔਰ ਸਰਦਾਰ ਸੁਖਵੰਤ ਸਿੰਘ ਜੀ ਪੰਨੂ ਪਹੁੰਚੇ ਨੇ। ਅਸੀਂ ਗੱਲਬਾਤ ਕਰਨੇ ਆ। ਪੰਨੂ ਸਾਹਿਬ, ਆਪ ਜੀ ਆਏ ਹੋ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਬਸ ਆਏ ਆਪਣਾ ਰੀਠਾ ਸਾਹਿਬ ਗੁਰਪੁਰਬ ਹਰ ਸਾਲ ਹੁੰਦਾ ਵਾ, ਉੱਥੇ ਮੱਥਾ ਟੇਕਣ ਆਏ ਕਮੇਟੀ ਵੱਲੋਂ, ਸਾਰੀ ਕਮੇਟੀ ਆਈ ਸੀ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਇਹ ਨਾ ਜਦੋਂ ਤੋਂ ਖੱਲਿਆ ਆਪਣੇ ਇੱਥੇ ਗੁਰਦੁਆਰਾ ਸਾਹਿਬ ਦੀ ਨਿਰਮਾਣ ਬਾਬਾ ਜੀ ਨੇ ਲਈ, ਆਪਣੇ ਬਾਬਾ ਬਚਨ ਸਿੰਘ ਹੋਣਾ ਨੇ, ਬਾਬਾ ਕਾਰ ਸੇਵਾ ਵਾਲੇ ਬਾਬਾ ਫੌਜਾ ਸਿੰਘ ਹੋਣਾ ਨੇ, ਇਹਨੇ ਕਾਫੀ ਇੱਥੇ ਉਸਾਰੀ ਕੀਤੀ ਹੈ। ਗੁਰਦੁਆਰਾ ਸਾਹਿਬ ਦਾ ਬੜਾ ਨਿਰਮਾਣ ਕੀਤਾ, ਸਰਾਵਾਂ ਬਣਾਈਆਂ ਨੇ ਬਹੁਤ ਵਧੀਆ ਵਧੀਆ, ਲੰਗਰ ਦਾ ਬੜਾ ਅੱਛਾ ਪ੍ਰਬੰਧ ਆ। ਅੱਜ ਇੱਥੇ ਮਤਲਬ ਠਾਠਾਂ ਮਾਰਦਾ ਮਤਲਬ ਇਕੱਠ ਆਇਆ ਵਾ ਔਰ ਚੰਗੇ ਚੰਗੇ ਮਹਾਰਾਜ ਬਾਬਾ ਜੀ ਨੇ ਪ੍ਰਚਾਰਕ ਬੁਲਾਏ ਆ ਪੰਜਾਬ ਤੋਂ, ਸ੍ਰੀ ਦਰਬਾਰ ਸਾਹਿਬ ਤੋਂ ਕੀਰਤਨੀ ਜਥਾ ਔਰ ਰਾਗੀ ਢਾਡੀ ਔਰ ਪ੍ਰਚਾਰਕ ਬੁਲਾਏ ਨੇ। ਬਹੁਤ ਅੱਛਾ ਪ੍ਰਚਾਰ ਕਰ ਰਹੇ ਬਾਬਾ ਜੀ ਮਹਾਂਪੁਰਸ਼। ਔਰ ਇੱਥੇ ਬੜੀ ਵਧੀਆ ਪਾਰਕਿੰਗ ਦੀ ਸੁਵਿਧਾ ਬਹੁਤ ਅੱਛੀ ਆ, ਸੰਗਤਾਂ ਦੀ ਰਿਹਾਇਸ਼ ਵਾਸਤੇ ਬਹੁਤ ਵਧੀਆ ਪ੍ਰੋਗਰਾਮ ਪ੍ਰਬੰਧ ਕੀਤੇ ਨੇ ਮਹਾਂਪੁਰਸ਼ਾਂ ਨੇ। ਔਰ ਜਿਹੜਾ ਆਪਣੇ ਰਿਹਾਇਸ਼ ਦਾ ਬਹੁਤ ਵਧੀਆ ਪ੍ਰਬੰਧ ਆ ਔਰ ਜਿਹੜੇ ਹੋਰ ਵੀ ਨਿੱਜੀ ਮਤਲਬ ਜਿਹੜੀਆਂ ਲੋਕਾਂ ਨੂੰ ਸੁਵਿਧਾਵਾਂ ਚਾਹੀਦੀਆਂ ਨੇ, ਲਗਭਗ ਲਗਭਗ ਸਾਰੀਆਂ ਸੁਵਿਧਾਵਾਂ ਇੱਥੇ ਪਰਯਾਪਤ ਹੈਗੀਆਂ ਨੇ। ਬਹੁਤ ਅੱਛਾ ਪ੍ਰਬੰਧ ਕੀਤਾ ਆਪਣੇ ਕਾਰ ਸੇਵਾ ਮਹਾਂਪੁਰਸ਼ਾਂ ਨੇ।
ਕਾਰ ਸੇਵਾ ਵੱਲੋਂ ਇੱਕ ਨਵੀਂ ਸਰਾਂ ਦੀ ਉਸਾਰੀ ਵੀ ਕੀਤੀ ਗਈ ਹੈ।
ਜੀ ਹਾਂ, ਉਹ ਮਤਲਬ ਪਰਸੋਂ ਕੱਲ੍ਹ ਹੀ ਉਹਦਾ ਉਦਘਾਟਨ ਕੀਤਾ ਗਿਆ ਵਾ। ਉਹ ਬਾਬਾ ਸਵਰਗੀ ਬਾਬਾ ਤਰਸੇਮ ਸਿੰਘ ਜੀ ਦੇ ਨਾਂ ਤੇ ਉਹਨਾਂ ਦਾ ਰੱਖਿਆ ਗਿਆ ਵਾ ਨਾਂ। ਉਹ ਜਿਹੜੀ ਸਰਾਂ ਦਾ ਨਾਮ ਆ ਬਾਬਾ ਸਵਰਗੀ ਤਰਸੇਮ ਬਾਬਾ ਤਰਸੇਮ ਸਿੰਘ ਜੀ ਦੇ ਨਾਂ ਤੇ ਉਹਦਾ ਨਾਂ ਰੱਖਿਆ ਗਿਆ ਵਾ ਨਵਾਂ।
ਪਹਿਲਾਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਸਨ, ਆਣ ਕੇ ਇੱਥੇ ਰਹਿਣ ਦੀ ਰੁਕਣ ਦੀ ਪਰੇਸ਼ਾਨੀ ਹੁੰਦੀ ਸੀ, ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੌਲੀ ਹੌਲੀ ਕਾਰ ਸੇਵਾ ਵਾਲਿਆਂ ਕਰਤਾ ਹੈ।
ਹਾਂਜੀ, ਬਹੁਤ ਕਾਫੀ ਹੱਦ ਤੱਕ ਕਰਤਾ ਵਾ। ਅਜੇ ਵੀ ਮਤਲਬ ਸੰਗਤਾਂ ਦਾ ਬਹੁਤ ਮਤਲਬ ਆਪਣੇ ਹੈਗਾ ਆਪਣੇ ਇਕੱਠ ਬਹੁਤ ਜ਼ਿਆਦਾ ਵਾ, ਪਰ ਅਜੇ ਵੀ ਪਰਯਾਪਤ ਨਹੀਂ ਹੈਗਾ। ਪਰ ਹੁਣ ਗਾਂਹ ਮਹਾਂਪੁਰਸ਼ ਜਿਹੜੇ ਅਗਲੇ ਸਾਲ ਹੋਰ ਵੀ ਕਰਨਗੇ, ਪਰਯਾਪਤ ਆਪਣੇ ਉਹ ਆਪਣੇ ਪ੍ਰਬੰਧ ਕਰਨਗੇ। ਮੈਨੂੰ ਉਮੀਦ ਆ ਕਿ ਵੀ ਹੋਰ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਿਹੜੀ ਇੱਥੇ ਸੰਗਤ ਨੂੰ ਬਹੁਤ ਵਧੀਆ ਸੁਵਿਧਾ ਪ੍ਰਾਪਤ ਹੋਏਗੀ।
ਪ੍ਰਧਾਨ ਸਾਹਿਬ, ਆਪ ਜੀ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਗੁਰੂ ਮਹਾਰਾਜ ਦੀ ਮਿਹਰ ਹੈ ਇਸ ਸਥਾਨ ਤੇ। ਅਸੀਂ ਤਾਂ ਦੇਖਿਆ 5-7 ਸਾਲ ਪਹਿਲੋਂ ਜਿਹੜਾ ਦੇਖਿਆ ਸੀ ਤੇ ਅੱਜ ਜਿਹੜਾ ਦੇਖਿਆ ਹੈ, ਅਲੱਗ ਹੀ ਨਜ਼ਾਰਾ ਹੈ। ਤਾਂ ਨਦੀ ਨੂੰ ਕਿਸ ਤਰੀਕੇ ਨਾਲ ਮੋਡੀਫਾਈ ਕੀਤਾ ਹੈ, ਸਰਕਾਰ ਦੀ ਵੀ ਬੜੀ ਵੱਡੀ ਇਹਦੇ 'ਚ ਉਪਲਬਧਤਾ ਹੈ। ਔਰ ਸਾਡੇ ਪ੍ਰਦੇਸ਼ ਦੇ ਮੁਖੀਆ ਪੁਸ਼ਕਰ ਸਿੰਘ ਧਾਮੀ ਜੀ, ਜੋ ਇਹਨਾਂ ਨੇ ਇੱਕ ਗੈਸਟ ਹਾਊਸ ਇੱਧਰ ਬਣਵਾਇਆ, ਇੱਕ ਕਾਰ ਪਾਰਕਿੰਗ ਬਣਵਾਈ ਹੈ। ਬਾਕੀ ਇਸ ਪਾਸਿਓਂ ਪੁਲ ਬਣਨ ਵਾਲਾ ਹੈ, ਪੁਲ ਬਣਿਆ ਤਾਂ ਨਹੀਂ, ਬਣਨ ਵਾਲਾ ਹੈ, ਲੇਕਿਨ ਟੈਂਪਰੇਰੀ ਪੁਲ ਇੱਧਰੋਂ ਚੱਲਦਾ ਪਿਆ, ਜਦੋਂ ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਜਾਣ ਦੀ ਔਰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ। ਬਾਕੀ ਇੱਥੇ ਤਾਂ ਕਿਸੇ ਚੀਜ਼ ਦੀ ਕਮੀ ਹੈ ਨਹੀਂ। ਬੜੀ ਗੁਰੂ ਮਹਾਰਾਜ ਦੀ ਮਿਹਰ ਹੈ, ਲੰਗਰ ਪਾਣੀ, ਸੇਵਾ, ਰਹਿਣ ਦਾ, ਹਰ ਚੀਜ਼ ਦੀ ਵਿਵਸਥਾ। ਕਾਰ ਸੇਵਾ ਵਾਲੇ ਮੁਖੀ ਵੀ ਸਾਰੇ ਬੈਠੇ ਹੋਏ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸਾਰਿਆਂ ਦਾ।
ਸੈਕਟਰੀ ਸਾਹਿਬ, ਬਾਬਾ ਤਰਸੇਮ ਸਿੰਘ ਦੀ ਇੱਕ ਇੱਛਾ ਸੀ ਵੀ ਇੱਥੋਂ ਦਾ ਪਹੁੰਚ ਮਾਰਗ ਜਿਹੜੇ ਬਣਾਏ ਜਾਣ ਵਧੀਆ ਤੋਂ ਵਧੀਆ, ਕਿਉਂਕਿ ਉਹਨਾਂ ਨੇ ਆਪਣੇ ਜਿਉਂਦੇ ਜੀ ਇੱਕ ਪਹੁੰਚ ਮਾਰਗ ਬਣਵਾਇਆ ਸੀ, ਉਹਦੇ ਚੌੜੀਕਰਨ ਦੀ ਜ਼ਰੂਰਤ ਹੈ ਬਹੁਤ ਜ਼ਿਆਦਾ। ਉਹਦੇ ਵਾਸਤੇ ਆਪ ਜੀ ਦੀ ਕਮੇਟੀ ਵੱਲੋਂ ਕੀ ਪ੍ਰਯਾਸ ਕੀਤੇ ਜਾ ਰਹੇ ਨੇ?
ਚੌੜੀਕਰਨ ਵਾਸਤੇ ਨਾ ਅਸੀਂ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਆ ਨਾ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ, ਲੈਟਰ ਦੇਵਾਂਗੇ, ਅਸੀਂ ਪ੍ਰਬੰਧਕ ਕਮੇਟੀ ਮਿਲੇਗੀ ਵੀ ਮਹਾਂਪੁਰਸ਼ਾਂ ਨੂੰ ਨਾਲ ਲੈ ਕਰਕੇ। ਇਹ ਥੋੜ੍ਹਾ ਅਗਰ ਚੌੜੀਕਰਨ ਹੋ ਜਾਏ ਤਾਂ ਬਹੁਤ ਅੱਛਾ ਹੈ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪ੍ਰਬੰਧ ਬਹੁਤ ਅੱਛੇ ਹੋ ਜਾਣੇ ਆ। ਮੈਂ ਤੇ ਦੇਸ਼ ਵਿਦੇਸ਼ ਦੀ ਸੰਗਤ ਨੂੰ ਇਹ ਗੱਲ ਅਪੀਲ ਕਰਾਂਗਾ ਕਿ ਆਪ ਵੱਧ ਚੜ੍ਹ ਕੇ ਇੱਥੇ ਆਓ ਸਭ ਤੋਂ ਪਹਿਲਾਂ ਆਓਗੇ ਆਪ ਰਾਮਪੁਰ ਜਾਂ ਮੁਰਾਦਾਬਾਦ, ਉੱਥੋਂ ਸਿੱਧਾ ਨਾਨਕਮੱਤਾ ਸਾਹਿਬ ਤੁਹਾਡੇ ਵਾਸਤੇ ਉੱਥੇ ਏਸੀ ਸਰਾਵਾਂ ਸਾਡੇ ਕੋਲ ਹੈਗੀਆਂ ਨੇ ਔਰ ਦੂਜੀਆਂ ਸਰਾਵਾਂ ਨਾਨ ਏਸੀ ਵੀ ਹੈਗੀਆਂ ਨੇ। ਉੱਥੇ ਰਾਤ ਵਿਸ਼ਰਾਮ ਕਰੋ, ਲੰਗਰ ਪਾਣੀ ਦੀ ਵਿਵਸਥਾ ਸਾਰੀ ਸਾਡੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕਮੱਤਾ ਸਾਹਿਬ ਵੱਲੋਂ ਹੈਗੀਆਂ ਨੇ। ਅਗਲੇ ਦਿਨ ਸਵੇਰੇ ਉੱਥੋਂ ਟੈਕਸੀਆਂ, ਗੱਡੀਆਂ ਜਾਂ ਆਪਣੀ ਪ੍ਰਾਈਵੇਟ ਪਰਸਨਲ ਗੱਡੀ ਤੇ ਜਿਹਨੇ ਆਉਣਾ ਚਾਹਵੇ, 4-5 ਘੰਟੇ ਦਾ ਰਸਤਾ ਹੈਗਾ। ਇੱਥੇ ਆ ਕੇ ਆਪਣਾ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਨ। ਵਾਪਸੀ ਜਾਣਾ ਫਿਰ ਦੁਬਾਰਾ ਸਾਡੇ ਉੱਥੇ ਨਾਨਕਮੱਤਾ ਸਾਹਿਬ ਜਾ ਕੇ ਸਟੇ ਕਰਨ, ਰਾਤ ਰੁਕਣ ਔਰ ਫਿਰ ਆਪਣੇ ਆਪਣੇ ਘਰਾਂ ਨੂੰ ਚਾਲੇ ਪਾਉਣ। ਇੱਥੇ ਕੋਈ ਉਹ ਨਹੀਂ ਹੈਗਾ, ਬਹੁਤ ਵਧੀਆ ਮਤਲਬ ਵਿਵਸਥਾ, ਮੌਸਮ ਬਹੁਤ ਵਧੀਆ ਵਾ, ਬਹੁਤ ਅੱਛਾ ਇੱਥੇ ਮਤਲਬ ਪ੍ਰਬੰਧ ਹੈਗਾ।
ਪ੍ਰਬੰਧ ਕੀਤਾ ਜਾ ਰਿਹਾ। ਬਿਲਕੁਲ ਜੀ, ਇਹ ਬਹੁਤ ਸੋਹਣੀ ਗੱਲ ਇੱਕ ਦੱਸੀ ਆ ਵੀ ਜਿਹੜੀਆਂ ਦਿੱਲੀ ਤੋਂ ਜਾਂ ਬਾਹਰ ਵਿਦੇਸ਼ਾਂ ਤੋਂ ਵੀ ਸੰਗਤਾਂ ਆਉਂਦੀਆਂ ਨੇ, ਪਹਿਲੋਂ ਵਿਸ਼ਰਾਮ ਆਣ ਕੇ ਉਹ ਨਾਨਕਮੱਤਾ ਸਾਹਿਬ ਕਰਨ। ਉੱਥੇ ਬਹੁਤ ਸੋਹਣੀ ਫੈਸਿਲਿਟੀ ਜਿਹੜੀ ਆ ਨਾਨਕਮੱਤਾ ਸਾਹਿਬ ਦੀ ਕਮੇਟੀ ਨੇ ਮੁਹੱਈਆ ਕੀਤੀ ਆ। ਉਸ ਤੋਂ ਬਾਅਦ ਆਣ ਕੇ ਇੱਥੇ ਦਰਸ਼ਨ ਨਜ਼ਾਰੇ ਕਰਨ ਤੇ ਵਾਪਸੀ ਦੇ ਵਿੱਚ ਫਿਰ ਇੱਕ ਰਾਤ ਉੱਥੇ ਵਿਸ਼ਰਾਮ ਕਰਕੇ ਤੇ ਫਿਰ ਆਪਣੇ ਘਰਾਂ ਨੂੰ ਚਾਲੇ ਪਾ ਸਕਦੀਆਂ ਨੇ। ਇਹ ਸਨ ਸਾਡੇ ਨਾਲ ਕਮੇਟੀ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਔਰ ਸੈਕਟਰੀ ਸਾਹਿਬ। ਅਸੀਂ ਪਹੁੰਚੇ ਹਾਂ ਰੀਠਾ ਸਾਹਿਬ। ਧੰਨਵਾਦ।
ਰੀਠਾ ਸਾਹਿਬ ਦੇ ਵਿੱਚ ਦਸ਼ਮੇਸ਼ ਖਾਲਸਾ ਦਲ ਨਾਨਕਮੱਤਾ ਸਾਹਿਬ ਤੋਂ ਉਹ ਜਿਹੜੀ ਟੀਮ ਪਹੁੰਚੀ ਹੋਈ ਆ, ਉਹ ਜੋੜਿਆਂ ਦੀ ਸੇਵਾ ਕਰ ਰਹੀ ਆ ਔਰ ਇਹਨਾਂ ਦੀ ਸੇਵਾ ਜਿਹੜੀ ਆ ਸਭ ਤੋਂ ਮਹਾਨ ਆ। ਮੈਂ ਕਹਿੰਦਾ ਵੀ ਇਹ ਵੀਰ ਜਿਹੜੇ ਨੇ ਹਰ ਸਾਲ ਆਣ ਕੇ ਇੱਥੇ ਸੇਵਾ ਕਰਦੇ ਨੇ। ਭਾਈ ਸਾਹਿਬ ਜੀ, ਕਿੰਨੇ ਸਿੰਘ ਨੇ ਆਪਣੇ ਜਿਹੜੇ ਸੇਵਾ ਕਰ ਰਹੇ ਹੋ ਤੁਸੀਂ ਇੱਥੇ ਆਣ ਕੇ?
ਅਸੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਰੀਬ ਕਰੀਬ 30-35 ਜਣੇ ਹੈਗੇ ਆ ਜਿਹੜੇ ਸੇਵਾ ਕਰਨ ਡਏ ਇੱਥੇ।
ਜੀ।
ਔਰ
ਕਿੰਨੇ ਦਿਨਾਂ ਤੋਂ ਕਰ ਰਹੇ ਹੋ ਜੀ?
ਹੁਣ ਤੇ ਅਸੀਂ ਪਰਸੋਂ ਤੇ ਕਰ ਰਹੇ ਹਾਂ।
ਹਾਂਜੀ, ਠੀਕ ਹੈ ਜੀ।
ਲੇਕਿਨ ਜਦੋਂ ਦੀ ਸੇਵਾ ਇੱਥੇ ਲੱਗੀ ਗੁਰਦੁਆਰੇ, ਅਸੀਂ ਹਰ ਸਾਲ ਆਈਦਾ।
ਹਾਂਜੀ, ਅੱਛਾ ਜੀ।
ਹਾਂਜੀ,
ਕਿੰਨੇ ਕੁ ਸਾਲ ਹੋ ਗਏ ਨੇ ਆਈਡੀਆ ਦੇ ਨਾਲ?
35 ਸਾਲ।
25 ਸਾਲ।
25 ਸਾਲ ਕਰੀਬ ਕਰੀਬ।
ਨਾ, 35 35 90 ਦੇ ਲੱਗੇ ਆ।
ਆਹ 25 30, ਆਹ 90 ਦੇ ਕਰੀਬ।
ਉਦੋਂ ਤੋਂ ਅਸੀਂ ਜਿਹੜੀ ਖਾਲਸਾ
ਦਸ਼ਮੇਸ਼ ਖਾਲਸਾ
ਦਸ਼ਮੇਸ਼ ਖਾਲਸਾ ਦਲ ਆ, ਉਹੀ ਸੇਵਾ ਕਰ ਰਹੇ ਨੇ, ਜੋੜਿਆਂ ਦੀ ਸੇਵਾ ਉਹਨੇ ਸੰਭਾਲੀ।
ਹਾਂਜੀ, ਜੋੜਾਂ ਦੀ ਸੇਵਾ, ਫਰੀ ਸੇਵਾ।
ਵੇਖੋ ਜੀ, ਇਹ ਸਭ ਤੋਂ ਉੱਤਮ ਸੇਵਾ ਵਾ ਜੋੜਿਆਂ ਦੀ ਸੇਵਾ ਕਰਨਾ ਔਰ ਇਹਨਾਂ ਵੀਰਾਂ ਨੂੰ ਸਲੂਟ ਬਣਦਾ ਵਾ, ਕਿਉਂਕਿ ਇਹ ਆਣ ਕੇ ਨਿਮਰਤਾ ਦੇ ਨਾਲ ਇੱਥੇ ਸੇਵਾ ਕਰ ਰਹੇ ਨੇ ਜੋੜਿਆਂ ਦੀ ਔਰ ਜੋੜੇ ਸਾਫ਼ ਵੀ ਕਰਦੇ ਨੇ, ਜੋੜੇ ਝਾੜਦੇ ਵੀ ਨੇ। ਇੱਥੇ ਰੀਠਾ ਸਾਹਿਬ ਵੀ ਕਰਦੇ ਹੋ ਜਾਂ ਹੋਰ ਗੁਰਦੁਆਰੇ ਸਾਹਿਬ ਦੇ ਵਿੱਚ ਵੀ ਕਰਦੇ ਹੋ?
ਨਹੀਂ ਨਹੀਂ, ਅਸੀਂ ਨਾਨਕ ਮਾਤਾ ਸਾਹਿਬ ਹਰ ਮੱਸਿਆ ਤੇ ਵੀ ਔਰ ਦੀਵਾਲੀ ਮੇਲੇ ਤੇ ਵੀ,
ਨਾਨਕ ਸਾਹਿਬ ਹਰ ਹਰ ਮੱਸਿਆ,
ਹਾਂਜੀ,
ਜੇ ਆਸੇ ਪਾਸੇ ਕਿਤੇ ਮਤਲਬ ਕੋਈ ਪ੍ਰੋਗਰਾਮ ਹੋਵੇ ਉੱਥੇ ਵੀ ਕਰ ਲਈਦੀ।
ਠੀਕ ਹੈ ਜੀ।
ਹੋਰ ਤੇ ਵੀ ਹੋਏ ਕਿਤੇ ਸਤਸੰਗ ਹੋਏ ਤਾਂ ਉੱਥੇ ਵੀ ਕਰ ਲਈਦੀ ਹੈ, ਨਾਨਕ ਸਾਹਿਬ ਵੀ ਕਰੀਦੀ ਹੈ, ਮੱਸਿਆ ਦੇ ਮੱਸਿਆ ਹਰ ਸਾਲ।
ਮਤਲਬ ਮੱਸਿਆ ਤੇ ਮੱਸਿਆ ਹਰ ਸਾਲ ਕਰਨ, ਮਤਲਬ ਹਰ ਮਹੀਨੇ।
ਹਾਂਜੀ, ਆਪਣਾ ਆਪਣਾ ਇੱਕ ਇੱਕ ਵਾਰੀ ਨਾਮ ਬੋਲ ਕੇ ਦੱਸ ਦਿਓ ਜੀ।
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਆਪ ਜੀ ਦਾ?
ਜਗਦੀਸ਼ ਅਪਾਰ ਸਿੰਘ। ਹਾਂਜੀ, ਜਗਦੀਸ਼ ਅਪਾਰ ਸਿੰਘ।
ਜਗਜੀਤ ਜਗਦੀਸ਼ ਅਪਾਰ ਸਿੰਘ।
ਹਾਂਜੀ ਹਾਂਜੀ ਹਾਂਜੀ।
ਆਪ ਜੀ ਦਾ ਭਾਈ ਸਾਹਿਬ?
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ। ਆਪ ਜੀ ਦਾ ਭਾਈ ਸਾਹਿਬ ਕੀ ਨਾਮ ਹੈ?
ਹਾਂਜੀ
ਹਰਮੋਹਨ ਸਿੰਘ।
ਹਰਮੋਹਨ ਸਿੰਘ, ਠੀਕ ਹੈ ਜੀ।
ਹਾਂਜੀ।
ਹੋਰ ਬਾਕੀ ਕਿੰਨੇ ਸਿੰਘਾਂ ਦਾ ਦੱਸਿਆ ਜਥਾ ਤੁਸੀਂ?
ਸਾਡਾ ਕਰੀਬ 70 ਆਦਮੀ ਦਾ ਜਥਾ ਆ, ਜੋ ਕਿ ਪਾਰਕਿੰਗ ਤੇ ਗਠੜੀ ਘਰ ਤੇ ਜੋੜਾ ਘਰ, ਤਿੰਨੇ ਸੇਵਾ
ਹਾਂਜੀ,
ਸਾਰੀ ਚੱਲਦੀ ਪਈ ਸਾਡੀ।
ਆਪਾਂ ਦਸ਼ਮੇਸ਼ ਖਾਲਸਾ ਦਲ ਦੇ ਤਲੇ ਬੈਨਰ ਤਲੇ ਚਲਾ ਰਹੇ ਹਾਂ।
ਖਾਲਸਾ ਦਲ ਹੀ ਕਰਦਾ। ਠੀਕ ਹੈ ਜੀ, ਠੀਕ ਹੈ ਜੀ। ਇਹ ਇਹਨਾਂ ਵੀਰਾਂ ਦੀ ਸੇਵਾ, ਇਹਨਾਂ ਜਿਵੇਂ ਦੱਸਿਆ ਪਾਰਕਿੰਗ ਦੀ ਸੇਵਾ ਵੀ ਇਹਨਾਂ ਦੇ ਅੰਡਰ 'ਚ ਆ, ਗੱਡੀਆਂ ਜਮ੍ਹਾਂ ਕਰਨ ਦੀ ਸੇਵਾ ਵੀ ਇਹਨਾਂ ਦੇ ਅੰਡਰ 'ਚ ਆ ਤੇ ਜੋੜਾ ਘਰ ਦੀ ਸੇਵਾ ਵੀ ਇਹਨਾਂ ਦੇ ਅੰਡਰ 'ਚ ਆ।
ਗਠੜੀ ਦੀ ਸੇਵਾ
ਇਹ 70 ਸਿੰਘ ਨੇ ਕਰੀਬ ਉੱਥੋਂ ਆਏ ਨੇ, ਸਾਰੇ ਖਟੀਮਾਂ ਦੇ ਰਹਿਣ ਵਾਲੇ ਆ ਜਾਂ ਬਾਹਰ ਦੇ ਵੀ ਹੋਰ ਕਿਤੇ?
ਆਸੇ ਪਾਸੇ ਦੇ, ਪੂਰਨਪੁਰ ਸਾਈਡ ਦੇ ਵੀ ਹੈ।
ਬਾਹਰ ਆਸੇ ਪਾਸੇ ਪੂਰਨਪੁਰ ਦੇ ਵੀ ਆ।
ਗਠੜੀ ਸੇਵਾ ਵੀ ਸਾਡੇ ਅੰਦਰ ਹੀ ਹੈ। ਗਠੜੀ, ਕਾਰ ਪਾਰਕਿੰਗ, ਮੋਟਰਸਾਈਕਲ ਪਾਰਕਿੰਗ ਸਾਰੀ ਸਾਡੇ।
ਹਾਂਜੀ
ਗਠੜੀ ਘਰ ਦੀ ਸੇਵਾ ਵੀ ਤੁਹਾਡੇ ਅੰਡਰ?
ਹਾਂਜੀ ਹਾਂਜੀ ਆਪਣੇ।
ਹਾਂ ਜੀ, ਆਪਣੇ ਸਾਡੇ ਅੰਦਰ ਹੀ ਹੈ।
ਬਿਲਕੁਲ ਜੀ। ਬਾਕੀ ਸਾਡੇ ਵਰਗੇ ਤੇ ਇੱਥੇ ਆਉਂਦੇ ਨੇ, ਠੀਕ ਹੈ, ਘੁੰਮ ਫਿਰ ਕੇ ਮੇਲਾ ਵੇਖ ਕੇ ਚੱਲ ਜਾਂਦੇ ਨੇ ਜਾਂ ਖਾ ਪੀ ਕੇ ਲੰਗਰ ਛਕ ਕੇ ਘਰਾਂ ਨੂੰ ਚੱਲ ਜਾਂਦੇ ਨੇ। ਅਸਲੀ ਸੇਵਾ ਜਿਹੜੀ ਕਰਦੇ ਨੇ ਇਹ ਵੀਰ ਨੇ, ਔਰ ਇਹਨਾਂ ਵੀਰਾਂ ਦੇ ਕਰਕੇ ਹੀ ਜਿਹੜੇ ਗੁਰੂ ਘਰਾਂ ਦੇ ਪ੍ਰਬੰਧ ਨੇ ਸੁਚਾਰੂ ਰੂਪ ਦੇ ਵਿੱਚ ਚੱਲਦੇ ਰਹਿੰਦੇ ਨੇ। ਇਹਨਾਂ ਨੂੰ ਸਲੂਟ ਕਰਨਾ ਤਾਂ ਬਣਦਾ ਵਾ। ਧੰਨਵਾਦ ਜੀ ਭਾਈ ਸਾਹਿਬ ਜੀ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।